ਕਹਿੰਦੇ ਆ ਜੀ ਵੀ ਜਦੋਂ ਮਹੀਨਾ ਦਵਾਈ ਖਾ ਲੇ ਬੰਦਾ ਇੱਕ ਮਹੀਨਾ ਇਹਨਾਂ ਨੂੰ ਕਹੀਦਾ ਵੀ ਰੈਸਟ ਕਰ ਲਓ, ਇੱਕ ਮਹੀਨੇ ਤੱਕ ਦਵਾਈ ਦਾ ਅਸਰ ਆ ਜਾਂਦਾ।
ਜੀ, ਹੂੰ।
ਉਦੋਂ ਬਾਅਦ ਬੰਦਾ ਜਿਵੇਂ ਜਿਵੇਂ ਸੈਰ ਕਰੂਗਾ ਉਵੇਂ ਉਵੇਂ ਇੰਪਰੂਵ ਹੁੰਦਾ ਜਾਊਗਾ। ਬਾਬੇ ਤੁਸੀਂ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ? ਹਾਂਜੀ, ਆਇਓ ਮਾੜਾ ਜਿਹਾ ਤੁਸੀਂ ਵੀ।
ਇੱਥੇ ਆ ਜਾਓ।
ਮੈਂ ਤੀਜੀ ਵਾਰ ਆਇਆ।
ਤੀਜੀ ਵਾਰ ਆਏ ਹੋ। ਤੁਹਾਨੂੰ ਪ੍ਰੋਬਲਮ ਕੀ ਸੀ?
ਦਰਦ ਹੁੰਦਾ ਸੀਗਾ ਜੀ, ਨਹਾ ਨਹੀਂ ਸੀ ਹੁੰਦਾ ਕਿੱਲੇ ਤੋਂ, ਮੈਨੂੰ ਤਾਂ ਨਲਾਉਂਦਾ ਸੀ ਕੋਈ।
ਹਾਰਟ ਦੀ ਦਵਾਈ ਜੀ।
ਅੱਛਾ।
ਹਾਂ, ਹੁਣ ਦੋ ਮਤਲਬ ਕਾੜੇ ਪੀਤੇ ਆ, ਮੈਂ ਆਪਣੇ ਆਪ ਹੀ ਨਹਾ ਕੇ ਆਇਆ ਜੀ।
ਵਾਕਈ ਫਰਕ ਪਿਆ ਤੁਹਾਨੂੰ ਕਿ ਕਿਵੇਂ?
ਵਾਕਿਆ ਜੀ, ਵਾਕਿਆ ਵਾਕਈ ਫਰਕ ਪਿਆ ਹੈ।
ਨਹਾ ਲੈਂਦੇ ਹੋ ਹੁਣ ਆਪ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦਰਦ ਰਹਿੰਦਾ ਸੀ ਪਹਿਲਾਂ ਤੁਹਾਡੇ?
ਦਰਦ ਨਹਾਉਣ ਵੇਲੇ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ। ਆਹ ਗੋਲੀ ਮੇਰੇ ਹੁਣ ਵੀ ਜੇ।
ਹਾਂ, ਉਹਦਾ ਕਾਰਨ ਕੀ ਸੀ?
ਦੇਖੋ, ਹਾਰਟ ਦਾ ਮਰੀਜ਼ ਆ, ਅਸੀਂ ਜਦੋਂ ਆਉਂਦਾ ਮਰੀਜ਼ ਉਹਨੂੰ ਹੀ ਪੁੱਛਦੇ ਵੀ ਸਾਹ ਚੜ੍ਹਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਨਹਾਉਂਦੇ ਦਿੱਕਤ ਆਉਂਦੀ ਆ, ਕਿਉਂਕਿ ਹਾਰਟ ਦਾ ਮਰੀਜ਼ ਆਪ ਨਹਾ ਨਹੀਂ ਸਕਦਾ।
ਜੀ। ਹੂੰ। ਜੀ।
ਅੱਸੀ ਵੀਹ ਪਰਸੈਂਟ ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ ਨੂੰ ਨਹਾਉਣ ਲੱਗੇ ਦਿੱਕਤ ਆਉਂਦੀ ਆ, ਸਾਹ ਚੜ੍ਹਨ ਲੱਗ ਜਾਂਦਾ।
ਹੂੰ ਹੂੰ।
ਤੇ ਜਿਵੇਂ ਜਿਵੇਂ ਬੰਦਾ ਦਵਾਈ ਖਾਂਦਾ ਨਾ, ਇੱਕ ਮਹੀਨੇ ਦੇ ਵਿੱਚ ਰੱਬ ਦੀ ਆਸ਼ੀਰਵਾਦ ਕਹਿ ਲਓ, ਕੁਦਰਤ ਦਾ ਆਸ਼ੀਰਵਾਦ ਹੈ ਵੀ ਆਪਾਂ ਕੁਦਰਤ ਨਾਲ ਜੋੜਦੇ ਆ, ਕੁਦਰਤ ਉਹਨਾਂ ਨੂੰ ਠੀਕ ਕਰਦੀ ਹੈ।
ਜੀ।
ਤੇ ਜਿਵੇਂ ਹੀ ਉਹਨਾਂ ਨੂੰ ਮਹੀਨਾ ਹੋਇਆ ਫਰਕ ਲੱਗਿਆ। ਹੁਣ ਕਈ ਬ- ਮਰੀਜ਼ ਆ ਕੇ ਕਹਿ ਦਿੰਦੇ ਜੀ ਇਹ ਪੰਦਰਾਂ ਦਿਨਾਂ 'ਚ ਹੀ ਬਹੁਤ ਫਰਕ ਆ ਗਿਆ, ਬਚਾ ਲਏ, ਜਾਨ ਪਾਤੀ, ਹਨਾ।
ਹਾਂ,
ਉਹ ਸਾਨੂੰ ਵੀ ਅਚਰਜ ਲੱਗਦਾ ਵੀ ਯਾਰ ਪੰਦਰਾਂ ਦਿਨਾਂ 'ਚ ਕਿਵੇਂ ਜਾਦੂ ਹੋ ਗਿਆ। ਉਹ ਉਹਦੇ ਪਰਹੇਜ਼ ਠੀਕ ਕਰਦੇ ਆ, ਉਹਦਾ ਡਾਈਟ ਚਾਰਟ ਠੀਕ ਕਰਦਾ ਕਿ ਉਹਨੇ ਪਰਹੇਜ਼ ਰੱਖਿਆ।
ਬਿਲਕੁਲ। ਹੂੰ। ਤੇ ਮਰੀਜ਼ ਤੇ ਵੀ ਡਿਪੈਂਡ ਕਰਦਾ ਵੀ ਉਹ ਕਿੰਨਾ ਫੋਲੋ ਕਰ ਰਿਹਾ, ਕਿੰਨੀ ਡਾਈਟ ਫੋਲੋ ਕਰਦਾ।
ਬਿਲਕੁਲ, ਉਹਦੇ ਤੇ ਤਾਂ ਜੀ ਸੌ ਪਰਸੈਂਟ
ਤੇ ਇਹ ਕੋਈ ਜਾਦੂ ਨਹੀਂ ਹੈ, ਇਹ ਕੁਦਰਤ ਹੈ ਤੁਸੀਂ ਕਹਿ ਰਹੇ ਹੋ।
ਕੁਦਰਤ ਹੈ ਜੀ, ਕੁਦਰਤ ਹੀ ਇਲਾਜ ਹੈ, ਕੁਦਰਤ ਦੁਆਰਾ ਆਪਾਂ ਇਲਾਜ ਕਰਦੇ ਹਾਂ, ਕੁਦਰਤ ਹੀ ਇਹਨਾਂ ਨੂੰ ਠੀਕ ਕਰਦੀ ਹੈ।
ਹੂੰ।
ਜਦੋਂ ਇਹ ਕੁਦਰਤ ਨੂੰ ਫੋਲੋ ਕਰਦੇ ਆਗੇ ਤਾਂ ਕੁਦਰਤ ਇਹਨਾਂ ਨੂੰ ਠੀਕ ਕਰਦੀ ਹੈ ਨਾ।
ਡਾਈਟ ਕਿੰਨੀ ਇੰਪੋਰਟੈਂਟ ਹੈ ਇਹਦੇ ਵਿੱਚ? ਤੁਸੀਂ ਕਹਿ ਰਹੇ ਹੋ ਜਿਵੇਂ ਕਿ ਡਾਈਟ ਫੋਲੋ ਕਰੋ, ਤਾਂ ਕੁਦਰਤ ਦੇ ਨੇੜੇ ਡਾਈਟ ਕਿੰਨੀ, ਜਿਹੜਾ ਕੋਈ ਸ਼ਰਾਬ ਪੀਣ ਵਾਲਾ ਬੰਦਾ ਹੈ ਜਾਂ ਮਾਸ ਮੱਛੀ ਰੋਜ਼ ਖਾ ਲੈਂਦੇ ਲੋਕ, ਤਲਿਆ ਬਹੁਤ ਖਾਂਦੇ ਆ, ਉਹਦੇ ਤੇ ਵਰਕ ਨਹੀਂ ਕਰਦਾ।
ਬਿਲਕੁਲ ਡਾਈਟ ਉਹਨਾਂ ਤੇ ਤਾਂ ਅਸਰ ਹੀ ਨਹੀਂ ਨਾ ਹੋਣਾ। ਉਹਨਾਂ ਨੂੰ ਤਾਂ ਅਸੀਂ ਉਹ ਹੱਥ ਬੰਨ੍ਹ ਦਿੰਦੇ ਆ ਵੀ ਤੁਹਾਡੇ ਤੇ ਪੈਸੇ ਖਰਾਬ ਹੋਣੇ ਆ, ਸਾਡਾ ਟਾਈਮ ਖਰਾਬ ਕਰੇਂਗੇ, ਆਪਣਾ ਪੈਸਾ ਖਰਾਬ ਕਰੇਂਗੇ, ਉਹ ਨਾ ਆਇਆ ਕਰੋ।
ਹੂੰ।
ਸਮਝ ਗਏ? ਹੁਣ ਇੱਥੇ ਆਣਾ ਕਿਹੜਾ ਸੌਖਾ, ਚਾਰ ਪੰਜ ਘੰਟੇ ਵੇਟ ਕਰਕੇ ਹੀ ਅੰਦਰ ਆਊਗਾ ਨਾ ਮੇਰੇ ਤੱਕ ਤਾਂ।
ਬਿਲਕੁਲ।
ਤੇ ਚਾਰ ਪੰਜ ਘੰਟੇ ਵੇਟ ਕਰਨੀ ਆਪਾਂ ਨੂੰ ਵੀ ਪਤਾ ਵੀ ਕਿੰਨਾ ਔਖਾ ਕੰਮ ਆ।
ਜੀ।
ਹਰ ਬੰਦਾ ਤਾਂ ਰੁਕਦਾ ਵੀ ਨਹੀਂ, ਪੰਜ ਸੱਤ ਦਸ ਪਰਸੈਂਟ ਬੰਦੇ ਤਾਂ ਬਾਹਰੋਂ ਗੱਡੀਆਂ ਦੇਖ ਕੇ ਮੁੜ ਜਾਂਦੇ ਆ।
ਚਲੇ ਜਾਂਦੇ ਆ।
ਆਜੋ ਅੱਗੇ ਹੋਰ ਆਜੋ,
ਜੀ, ਆ ਜਾਓ।
ਲਈ ਚੱਲ ਵੀਰੇ।
ਰੁਕ ਜਾਓ ਜੀ ਇੱਕ ਮਿੰਟ।
ਹਾਂਜੀ,
ਵੈਸੇ ਤਾਂ ਮੇਰੇ ਗੋਡੇ ਵੀ ਦੁਖਦੇ, ਮੇਰਾ ਮੈਂ ਤੁਰ ਲੈਂਦੀ ਹਾਂ।
ਹੁਣ ਕੀ ਫਰਕ ਪਿਆ ਫਿਰ?
ਇੱਕ ਮੈਨੂੰ ਜਿੱਦਾਂ ਸਾਹ ਜਿਹੜਾ ਚੜ੍ਹਦਾ ਸੀ, ਨਹੀਂ ਚੜ੍ਹਦਾ, ਚੜ੍ਹਦਾ ਨਹੀਂ ਹੈਗਾ।
ਨਹੀਂ ਚੜਦਾ, ਤੁਰ ਲੈਂਦੇ ਹੋ ਫਿਰ ਥੋੜਾ ਬਹੁਤ?
ਹਾਂਜੀ, ਤੁਰ ਲੈਂਦੀ ਹਾਂ। ਹਾਂਜੀ।
ਤੇ ਖਾਣ ਦਾ ਕੀ ਪਰਹੇਜ਼ ਰੱਖਿਆ?
ਖਾਣ ਦਾ ਵੀ ਆਪਾਂ ਤਲਿਆ ਤਲਿਆ ਤਾਂ ਪਹਿਲਾਂ ਵੀ ਨਹੀਂ ਸੀ ਖਾਂਦੇ, ਹੁਣ ਵੀ ਨਹੀਂ ਖਾਂਦੇ।
ਹੂੰ।
ਦੁੱਧ ਦਹੀਂ ਕੁਛ ਨਹੀਂ ਖਾਈਦਾ ਹੈਗਾ ਅਤੇ ਬਸ ਫਰੂਟ
ਤੇ ਪਹਿਲਾਂ ਬਾਹਰੋਂ ਦਵਾਈ ਲੈਂਦੇ ਸੀ,
ਹਾਂਜੀ, ਪਹਿਲਾਂ ਮੈਂ ਲੈਂਦੀ ਸੀ, ਉਹ ਖਾਂਦੀ ਹਾਂ, ਖਾਂਦਿਆਂ ਨਾਲ।
ਉਹ ਛੱਡਤੀ ਜਮਾਂ? ਖਾਂਦੇ ਹੋ, ਫਿਰ ਇਹਦਾ ਅਸਰ ਹੋਇਆ ਨਾਲ ਤੁਹਾਨੂੰ?
ਹਾਂਜੀ।
ਠੀਕ ਹੈ।
ਜਿਹੜਾ ਹਾਰਟ ਦਾ ਮਰੀਜ਼ ਹੈ ਨਾ ਮੱਕੜ ਸਾਹਿਬ, ਮੈਂ ਤੁਹਾਨੂੰ ਦੱਸਦਾ ਵਿੱਚ ਹਰ ਬੰਦਾ ਕੋਈ ਪੰਜ ਸਾਲ ਤੋਂ ਦਵਾਈ ਖਾ ਰਿਹਾ, ਕੋਈ ਸੱਤ ਤੋਂ ਖਾ ਰਿਹਾ, ਕੋਈ ਦਸ ਤੋਂ ਖਾ ਰਿਹਾ।
ਹਾਂਜੀ। ਜੀ। ਹੂੰ
ਜਦੋਂ ਉਹਨੂੰ ਸਾਹ ਫਿਰ ਵੀ ਚੜ੍ਹਦਾ ਗਾ, ਦੋ ਦੀ ਜਗ੍ਹਾ ਚਾਰ ਸਟੰਟ ਪੈ ਗਏ, ਚਾਰ ਦੀ ਜਗ੍ਹਾ ਛੇ ਵੀ ਪੈ ਗਏ, ਪਰ ਸਾਹ ਉਹਨੂੰ ਫਿਰ ਵੀ ਚੜ੍ਹਦਾ, ਪੌੜੀ ਉਹ ਫਿਰ ਵੀ ਨਹੀਂ ਚੜ੍ਹ ਸਕਦਾ, ਨਹਾ ਫਿਰ ਵੀ ਨਹੀਂ ਸਕਦਾ।
ਹੂੰ ਹੂੰ
ਜਦੋਂ ਆਪਾਂ ਦਵਾਈ ਦਿੰਨੇ ਆ ਉਹਨੂੰ, ਮਹੀਨੇ ਦੋ ਮਹੀਨੇ ਬਾਅਦ ਉਹਨਾਂ ਚੀਜ਼ਾਂ ਤੋਂ ਰਾਹਤ ਆਉਣ ਲੱਗ ਜਾਂਦੀ ਹੈ।
ਨਹਾਉਣ ਲੱਗ ਗਏ, ਤੁਰਨ ਲੱਗ ਗਏ ਮਰੀਜ਼, ਪੌੜੀ ਚੜਨ ਲੱਗ ਗਏ, ਸਾਹ ਨਹੀਂ ਚੜਦਾ।
ਤੁਰਨ ਲੱਗ ਗਏ, ਪੌੜੀ ਚੜ੍ਹਨ ਲੱਗ ਗਏ।
ਹੁਣ ਤੁਹਾਨੂੰ ਮਾਤਾ ਸਾਹ ਤਾਂ ਨਹੀਂ ਚੜਦਾ?
ਨਹੀਂ ਜੀ, ਚਾਹ ਨਹੀਂ ਚੱਲਦਾ ਬਹੁਤ ਜਿੱਦਾਂ ਬਹੁਤ।
ਨਹੀਂ ਚੜਦਾ। ਕੰਮ ਕਾਰ ਕਰ ਲੈਂਦੇ ਹੋ ਮਾੜਾ ਮੋਟਾ?
ਹਾਂਜੀ ਹਾਂਜੀ, ਘਰ ਦਾ ਕਰ ਲੈਂਦੀ ਹਾਂ।
ਕਰ ਲੈਂਦੇ ਹੋ।
ਅੱਗੇ ਜਿੱਦਾਂ ਪੋਚਾ ਵਗੈਰਾ ਨਹੀਂ ਸੀ ਲਾਉਂਦੇ, ਪੋਚੇ ਵਾਲੇ ਰੱਖੇ ਸੀ, ਰੋਟੀ ਵਾਲੀ ਰੱਖੀ ਸੀ, ਹੁਣ ਕੋਈ ਨਹੀਂ ਰੱਖਿਆ, ਆਪੇ ਹੀ ਕਰਦੀ ਹਾਂ ਮੈਂ।
ਹਾਂ, ਨਹੀਂ।
ਸਭ ਤੋਂ ਵੱਡੀ ਸਮੱਸਿਆ ਹਾਰਟ ਦੇ ਮਰੀਜ਼ ਨੂੰ ਇਹੀ ਆ ਕਿ ਉਹਨੂੰ ਸਾਹ ਚੜ੍ਹਦਾ, ਉਹ ਤੋਂ ਤੁਰਿਆ ਨਹੀਂ ਜਾਂਦਾ।
ਹੂੰ
ਜਦੋਂ ਸਾਹ ਹੀ ਇੱਕ ਮੇਨ ਪ੍ਰੋਬਲਮ ਆ, ਜਦੋਂ ਬੰਦੇ ਨੂੰ ਤੁਰਨ ਹੀ ਲੱਗ ਗਿਆ, ਜਿਹਨੂੰ ਰਾਹਤ ਆ ਜੇ, ਤਾਂ ਉਹਦੇ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ।
ਹੂੰ ਹੂੰ ਜਿਵੇਂ ਆਮ ਹੀ ਗੱਲ ਵੀ ਸਟੰਟ ਪਵਾਇਆ ਤਾਂ ਹੁਣ ਫਿਜ਼ੀਕਲ ਕੰਮ ਹੀ ਨਾ ਕਰੋ ਜਮਾਂ ਤੁਸੀਂ, ਇਹ ਆਮ ਧਾਰਨਾ ਬਣੀ ਹੈ।
ਹਾਂਜੀ, ਤੇ ਆਪਾਂ ਢਾਈ ਤਿੰਨ ਕਿਲੋਮੀਟਰ ਸੈਰ ਕਰਨ ਲਾ ਦਿੰਦੇ ਆ, ਸਾਈਕਲ ਚਲਾਉਣ ਲਾ ਦਿੰਦੇ ਆ ਲੋਕਾਂ ਨੂੰ।
ਅੱਛਾ।